ਤੁਹਾਨੂੰ ਨਹੀਂ ਲੱਗਦਾ ਕਿ ਤੁਹਾਡੀ ਕਾਂਗਰਸ ਦੇ ਵਿੱਚ ਓਵਰ ਡੈਮੋਕ੍ਰੇਸੀ ਹੋ ਰਹੀ ਹੈ?
ਤੁਹਾਡੇ ਨਾਲ ਮੈਂ ਕੁਝ ਹੱਦ ਤੱਕ ਸਹਿਮਤ ਹਾਂ ਕਿ ਕੁਝ ਚਰਚਾ ਹੈ, ਕੁਝ ਸਾਡੇ ਆਪਸ ਵਿੱਚ ਡਿਫਰੈਂਸਸ ਸੀ, ਲੇਕਿਨ
ਜਿਵੇਂ ਲੁਧਿਆਣਾ 'ਚ ਅਸੀਂ ਦੇਖਿਆ, ਲੁਧਿਆਣਾ ਇਲੈਕਸ਼ਨ 'ਚ ਸਾਫ਼ ਨਜ਼ਰ ਆ ਰਿਹਾ ਸੀਗਾ, ਤੁਸੀਂ ਮੰਨਣਾ ਪੈਣਾ ਤੁਹਾਨੂੰ, ਤੁਸੀਂ ਵੀ ਨਹੀਂ ਉੱਥੇ ਦਿਖੇ, ਨਾ ਰਾਜਾ ਵੜਿੰਗ ਨਾ ਪ੍ਰਤਾਪ ਬਾਜਵਾ। ਉਹਦਾ ਖਮਿਆਜਾ ਤਾਂ ਆਖਿਰਕਾਰ ਪੂਰੀ ਪਾਰਟੀ ਨੂੰ ਪਿਆ। ਤੇ ਇਹਦੇ ਨਾਲ ਹੀ BJP ਦੀ ਸਿਚੁਏਸ਼ਨ ਕਿਵੇਂ ਵੇਖ ਰਹੇ ਹੋ ਪੰਜਾਬ 'ਚ? ਰਾਈਜ਼ ਕਰ ਰਹੀ ਹੈ BJP? ਜਿਵੇਂ
ਕਿਵੇਂ ਰਾਈਜ਼ ਕਰ ਦੂ? 1600 ਕਰੋੜ ਰੁਪਇਆ ਦੇ ਕੇ ਸਗੋਂ ਜਿਹੜੀ ਰਹਿੰਦੀ ਖੁੰਦੀ ਸੀ ਉਹਦੀ ਵੀ ਮਿੱਟੀ ਕਰਾ ਕੇ ਗਏ ਨੇ। ਸਰਕਾਰ ਰਹੀ ਆ 10 ਸਾਲ ਕਿਸੇ ਕਿਸਾਨਾਂ ਦੇ ਵਾਸਤੇ ਕੁਝ ਪੈਕੇਜ ਨਹੀਂ ਦਿੱਤਾ ਗਿਆ, ਉਹਨਾਂ ਦੀ ਮੰਗਾਂ ਨਹੀਂ ਮੰਨੀਆਂ ਗਈਆਂ।
ਜੀ,
ਜੋ ਸਾਡੇ ਕ੍ਰਾਈਸਿਸ ਨੇ, ਜੋ ਸਾਡੇ ਧਾਰਮਿਕ ਮੰਗਾਂ ਨੇ, ਬੰਦੀ ਸਿੰਘਾਂ ਨੂੰ ਰਿਲੀਜ਼ ਕਰਨ ਦੀ ਗੱਲ ਆ, ਕੁਝ ਨਹੀਂ ਕੀਤਾ ਗਿਆ। ਉਲਟਾ ਕਾਲੇ ਲਾਜ਼ ਪੰਜਾਬ ਦੇ ਵਿੱਚ ਥੋਪੇ ਗਏ ਨੇ, NSA ਤੇ ਯੂਆਪਾ।
ਸੁਨੀਲ ਜਾਖੜ ਨੇ ਗੱਲ ਕਹੀ ਸੀ ਕਿ ਅਕਾਲੀ ਦਲ ਦੇ ਨਾਲ ਗੱਠਜੋੜ ਕਰਨ ਦਾ ਸਮਾਂ ਆ ਗਿਆ। ਹੁਣ ਅਕਾਲੀ ਦਲ ਵੀ ਤਿੰਨ ਬਣ ਗਏ, ਵਾਰਿਸ ਪੰਜਾਬ ਦਾ ਅੰਮ੍ਰਿਤਪਾਲ ਜਾਂ ਹਰਪ੍ਰੀਤ ਗਿਆਨੀ ਹਰਪ੍ਰੀਤ ਸਿੰਘ ਜਾਂ ਸੁਖਬੀਰ ਬਾਦਲ। ਇਹਨਾਂ ਦੇ ਵਿੱਚ ਜਿਹੜੀ ਹੁਣ BJP ਕਿੱਧਰ ਨੂੰ ਜਾ ਰਹੀ ਹੈਗੀ ਹੈ? ਸੁਖਬੀਰ ਬਾਦਲ ਬੜੇ ਚਰਚਾ 'ਚ ਰਹੇ ਜਦੋਂ ਉਹਨਾਂ ਨੇ ਨੋਟ ਵੰਡੇ, ਪੈਸੇ ਵੰਡੇ। ਕਿਵੇਂ ਵੇਖ ਰਹੇ ਹੋ ਕਮਬੈਕ ਉਹਨਾਂ ਦਾ? ਲੱਗਦਾ ਕਿ ਲੋਕਾਂ 'ਚ ਥੋੜਾ ਹੋਇਆ ਉਸ ਤਰ੍ਹਾਂ ਦਾ?
ਦੇਖੋ, ਗੱਲ ਇਹ ਆ ਕਿ ਅਕਸਰ ਪੋਲੀਟੀਕਲ ਪਾਰਟੀ ਆ, ਉਹਦਾ ਇੱਕ ਪ੍ਰੈਜ਼ੀਡੈਂਟ ਆ, ਉਹਨਾਂ ਨੇ ਆਪਣੀ ਐਕਟੀਵਿਟੀ ਦਿਖਾਈ ਆ। ਉਹ ਐਕਟੀਵਿਟੀ ਵਿੱਚ ਥੋੜਾ ਡਾਊਟ ਵੀ ਪੈ ਗਿਆ ਕਿ ਸ਼ਾਇਦ ਆਪਣੀ ਪਾਰਟੀ ਬੰਦਿਆਂ ਨੂੰ ਹੀ ਪੈਸੇ ਦੇ ਰਹੇ ਨੇ। ਕੁਛ ਇਹ ਵੀ ਇਲਜ਼ਾਮ ਲੱਗ ਰਹੇ ਨੇ ਕਿ ਪੈਸਾ SGPC ਦਾ ਤਾਂ ਨਹੀਂ ਆ ਰਿਹਾ।
ਤੁਸੀਂ ਵੇਖ ਰਹੇ ਹੋ Punjab Tak ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿੰਸ ਤਾਗਰਾ, ਤੇ ਅੱਜ ਸਾਡੇ ਨਾਲ ਨੇ ਖਹਿਰਾ ਸਾਹਿਬ ਤੇ ਸਾਰੇ ਪੰਜਾਬ ਦੇ ਹਾਲਾਤਾਂ ਉੱਤੇ ਗੱਲਬਾਤ ਕਰਾਂਗੇ। ਕੱਲ ਰਾਹੁਲ ਗਾਂਧੀ ਆਏ ਸੀਗੇ, ਰਾਹੁਲ ਗਾਂਧੀ ਨੇ ਵੱਖ-ਵੱਖ ਜਗ੍ਹਾ ਤੇ ਦੌਰਾ ਕੀਤਾ, ਪਰ ਅਖੀਰ ਦੇ ਵਿੱਚ ਜੋ ਉਹਨਾਂ ਦੇ ਨਾਲ ਹੋਇਆ ਉਸ ਬਾਰੇ ਵੀ ਚਰਚਾ ਕਰਾਂਗੇ। ਖਹਿਰਾ ਸਾਹਿਬ, ਕਿਵੇਂ ਵੇਖ ਰਹੇ ਹੋ ਅਖੀਰ ਦੇ ਵਿੱਚ ਜੋ ਉੱਥੇ ਇਨਸੀਡੈਂਟ ਹੋਇਆ, ਜਦਕਿ ਪਹਿਲਾਂ ਪਲਾਨ ਸੀਗਾ, ਦੱਸਿਆ ਗਿਆ ਸੀਗਾ ਕਿ ਉਸ ਵਿਲੇਜ ਜਾਣਾ ਹੈ, ਉਸ ਤੋਂ ਬਾਅਦ ਕਿਸ਼ਤੀਆਂ ਨਹੀਂ ਦਿੱਤੀਆਂ ਗਈਆਂ, ਕੀ ਸਮਝਦੇ ਹੋ ਇਹਦੇ ਪਿੱਛੇ ਕੋਈ?
ਇਹ ਕੁਛ ਨਹੀਂ ਗਾ ਜੀ, ਇਹ ਤਾਂ ਸਿਰਫ ਤੰਗਦਿਲੀ ਹੈ ਸਾਡੀ ਸਰਕਾਰ ਦੀ ਕਿ ਇੱਕ ਲੀਡਰ ਆਫ ਆਪੋਜੀਸ਼ਨ ਇੰਡੀਆ ਦਾ ਆਇਆ, ਤੁਸੀਂ ਉਹਨੂੰ ਰਾਵੀ ਦੇ ਅਕ੍ਰੋਸ ਜਿਹੜੇ ਪਿੰਡਾਂ ਨੂੰ ਵਿਜ਼ਿਟ ਕਰਨਾ ਸੀਗਾ, ਪਹਿਲਾਂ ਦਾ ਦੱਸਿਆ ਸੀਗਾ, ਤੁਸੀਂ ਉੱਥੇ ਜਾਣ ਹੀ ਨਹੀਂ ਦਿੱਤਾ। ਇਹਦਾ ਮਤਲਬ ਤੁਸੀਂ ਡਰਦੇ ਹੋ, ਆਪਣੀ ਕਮਜ਼ੋਰੀ ਲੁਕਾਉਣਾ ਚਾਹੁੰਦੇ ਹੋ, ਲੋਕਾਂ ਦੇ ਭਾਵਨਾਵਾਂ ਨੂੰ ਉੱਥੇ ਉਜਾਗਰ ਨਹੀਂ ਹੋਣ ਦੇਣਾ ਚਾਹੁੰਦੇ। So this is highly condemnable.
ਜਿਵੇਂ ਸ਼ੁਰੂ ਤੋਂ ਤੁਸੀਂ ਵੀ ਇਹ ਗੱਲ ਕਹਿ ਰਹੇ ਹੋ ਕਿ ਬੀ ਟੀਮ ਇੱਥੇ ਕੰਮ ਕਰ ਰਹੀ ਹੈ BJP ਦੀ, ਕੀ ਲੱਗ ਰਿਹਾ ਕਿ ਉਹ ਸਾਰਾ ਮਿਲਿਆ ਜੁਲਿਆ ਹੀ ਸੀਗਾ ਸਾਰਾ ਕੁਝ?
ਦੇਖੋ, ਇਸ ਤਰ੍ਹਾਂ ਵਾ, BJP ਦੇ ਕਰਕੇ ਮੈਂ ਇਸ ਕਰਕੇ ਪੰਜਾਬ ਦੇ ਵਿੱਚ ਹੁਣ ਲੋਕਾਂ ਦੇ ਆ ਰਹੇ ਨੇ ਕਿ ਇੱਕ ਤਾਂ ਇਹਨਾਂ ਦੀ ਕਾਰਜਸ਼ੈਲੀ ਸੇਮ ਹੈ ਆਮ ਆਦਮੀ ਪਾਰਟੀ ਦੀ, BJP ਦੇ ਨਾਲ ਮਿਲਦੀ ਆ। ਮਿਸਾਲ ਦੇ ਤੌਰ ਤੇ ਇਹ ਪੰਜਾਬ ਕੇਜਰੀਵਾਲ ਦਿੱਲੀ ਵਿੱਚ ਬਹੁਤ ਸ਼ੋਰ ਮਚਾਉਂਦਾ ਕਿ ED ਔਰ CBI ਕੋ ਹਮਾਰੇ ਖਿਲਾਫ BJP ਦੁਰਉਪਯੋਗ ਕਰ ਰਹੀ ਹੈ, ਹਮਾਰੇ ਲੀਡਰ ਕੋ ਪਕੜ ਕੇ ਅੰਦਰ ਦੇ ਰਹੀ। ਤੇ ਪੰਜਾਬ ਵਿੱਚ ਕੀ ਕਰ ਰਹੇ ਨੇ? ਸਾਰੇ ਲੀਡਰਾਂ ਦੇ ਖਿਲਾਫ ਦਰਜਨਾਂ ਫੜ ਕੇ ਅੰਦਰ ਜੇਲ੍ਹਾਂ ਦੇ ਦਿੱਤੇ। ਖੈਰੇ ਦੇ ਖਿਲਾਫ NDPS ਦਾ ਪਰਚਾ ਦਰਜ ਕਰੋ, ਕੋਈ ਐਕਟਿਵਿਸਟ ਬੋਲਦਾ ਉਹਦੇ ਤੇ ਪਰਚਾ। ਆਪਾਂ ਜਦ ਆਪਾਂ ਅੱਜ ਗੱਲ ਕਰ ਰਹੇ, ਹੁਣ ਵੀ ਵਿਜੀਲੈਂਸ ਇਨਕੁਆਇਰੀ ਮੇਰੇ ਖਿਲਾਫ ਚਲਾਈ ਹੋਈ, ਉਧਰ ਹੜ੍ਹ ਆਏ ਹੋਏ ਨੇ, ਮੈਂ ਕੰਮ ਕਰ ਰਿਹਾ ਵਾਂ, ਪਰ ਇਹ ਮੈਨੂੰ ਫੜ ਕੇ ਅੰਦਰ ਦੇਣਾ ਚਾਹੁੰਦੇ। ਸੋ ਬਦਲਾਖੋਰੀ ਜਿਵੇਂ ਕਹਿੰਦੇ BJP ਕਰਦੀ ਦੂਜਿਆਂ ਨਾਲ, ਇਹ ਸੇਮ ਕਰਦੇ ਨੇ। ਅਗਲਾ ਨੁਕਤਾ, ਉੱਥੇ ਕਹਿੰਦੇ ਨੇ ਜੀ ਕਿ ਗੋਦੀ ਮੀਡੀਆ ਬਣਾ ਦਿਆ BJP ਨੇ, ਸਾਰਾ ਮੀਡੀਆ ਖਰੀਦ ਲਿਆ ਜੀ। ਤੁਸੀਂ ਪੰਜਾਬ ਦਾ ਮੇਨ ਸਟ੍ਰੀਮ ਮੀਡੀਆ ਜਾ ਕੇ ਚੈੱਕ ਕਰੋ, ਸਾਰਾ ਖਰੀਦਿਆ ਹੋਇਆ। ਸਿਰਫ ਅਸੀਂ ਸਰਵਾਈਵ ਕਰ ਰਹੇ ਹਾਂ ਆਰਗੈਨਿਕ ਮੀਡੀਆ ਜਾਂ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਤੇ। ਜਿਹੜਾ ਮੇਨ ਸਟ੍ਰੀਮ ਮੀਡੀਆ, ਜਿਹੜੇ ਮੈਂ ਹੁਣ ਨਾਮ ਤਾਂ ਕੀ ਲੈਣੇ ਰੋਜ਼-ਰੋਜ਼, ਉਹ ਸਾਰੇ ਇਹਨਾਂ ਨੇ ਖਰੀਦੇ ਹੋਏ ਨੇ। ਸੋ ਹੋ ਗਈ ਕਾਰਜਸ਼ੈਲੀ ਸੇਮ।
ਤੀਜਾ, ਫੇਕ ਇਨਕਾਊਂਟਰਸ ਦੀ ਪਾਲਿਸੀ। BJP ਜਿਹੜੀ ਆ ਉਹ ਜਿਹੜਾ ਯੋਗੀ ਸਰਕਾਰ ਆ ਉੱਤਰ ਪ੍ਰਦੇਸ਼, ਬੁਲਡੋਜ਼ਰ ਪੋਲਿਟਿਕਸ, ਇਹ ਵੀ ਸਾਡੇ ਇੱਥੇ ਬੁਲਡੋਜ਼ਰ ਨਾਲ ਘਰ ਢਾਹ ਰਹੇ ਨੇ। ਸਾਡੇ ਨੌਜਵਾਨਾਂ ਨੂੰ ਸਿੱਧਾ ਹੀ ਗੋਲੀ ਮਾਰ ਕੇ ਮਾਰ ਦਿੰਦੇ ਨੇ, ਉਹ ਸਾਰਾ ਕ੍ਰਿਮੀਨਲ ਜਸਟਿਸ ਸਿਸਟਮ ਹੀ ਬਾਈਪਾਸ ਕਰ ਦਿੰਦੇ ਨੇ। ਸੋ ਵਰਕ ਸਟਾਈਲ ਜਿਹੜਾ ਇਹਨਾਂ ਦੋਨਾਂ ਪਾਰਟੀਆਂ ਦਾ, ਉਹ ਲਗਭਗ ਸੇਮ।
ਤੇ ਜੇ ਹੁਣ ਹੜ੍ਹਾਂ ਦੀ ਗੱਲ ਕਰ ਲਈਏ, ਹੜ੍ਹਾਂ ਇਹ ਚਲੋ ਜੋ ਹੋ ਗਿਆ, ਹੁਣ ਜਿਹੜਾ ਨੁਕਸਾਨ ਹੋ ਰਿਹਾ ਉਹਦੇ ਮੁਆਵਜ਼ੇ ਤੇ ਵੀ ਰੌਲਾ ਕਿ ਸਾਨੂੰ ਪੈਸੇ ਨਹੀਂ ਦਿੱਤੇ ਗਏ, ਸਾਡੇ ਕੋਲ ਪੈਸਾ ਸੀਗਾ। BJP ਕਹਿ ਰਹੀ ਇਹਨਾਂ ਕੋਲ ਪੈਸਾ ਹੈ ਸੀਗਾ, 12,000 ਕਰੋੜ, 16,000 ਕਰੋੜ, ਉਹ ਗਲਤ ਪਾਸੇ ਯੂਜ਼ ਹੋ ਗਿਆ, ਤੇ ਹੁਣ ਇਹ ਕਹਿ ਰਹੇ ਕਿ ਸਾਨੂੰ 1600 ਕਰੋੜ ਦਿੱਤਾ, ਸਾਡਾ ਤਾਂ ਅੱਛਾ ਸਰਨਾ ਨਹੀਂ।
ਇਸ ਵਿੱਚ ਦੋਨੋਂ ਸਰਕਾਰਾਂ ਕਸੂਰਵਾਰ ਨੇ ਜੀ। BJP ਦਾ ਕਸੂਰ ਮੈਂ ਇਸ ਕਰਕੇ ਗਿਣਦਾ ਕਿ ਜਿਹੜਾ ਵੋਲਿਊਮ ਆਫ ਡੈਮੇਜ ਹੈ ਪੰਜਾਬ 'ਚ ਫਲੱਡਸ ਦਾ, ਉਹ ਬਹੁਤ ਵੱਡੇ ਪੱਧਰ ਤੇ ਹੈ। ਇਹ ਲਗਭਗ ਜੇ ਜ਼ਿਆਦਾ ਨਹੀਂ ਤਾਂ 6 ਲੱਖ ਏਕੜ ਤਬਾਹ ਹੋ ਗਈ, ਘਰ ਤਬਾਹ ਹੋ ਗਏ, ਲਾਈਫ ਸਟਾਕ ਤਬਾਹ ਹੋ ਗਿਆ, ਸਾਡਾ ਇਨਫਰਾਸਟ੍ਰਕਚਰ ਤਬਾਹ ਹੋ ਗਿਆ, ਸੜਕ, ਸਕੂਲ, ਹਸਪੀਟਲ। ਇਹ 50,000 ਕਰੋੜ ਦਾ ਲਾਸ ਹੈ ਤੇ BJP ਦੇ ਪ੍ਰਾਈਮ ਮਿਨਿਸਟਰ ਸਾਹਿਬ ਆਏ ਤਾਂ 1600 ਕਰੋੜ ਰੁਪਏ ਦੇ ਕੇ ਗਏ ਨੇ। ਅਗਰ ਇਹੀ ਸਮੱਸਿਆ ਬਿਹਾਰ ਵਿੱਚ ਹੋਈ ਹੁੰਦੀ, ਉੱਥੇ 70-70 ਹਜ਼ਾਰ ਕਰੋੜ ਦੇ ਪੈਕੇਜ ਦਿੰਦੇ ਨੇ। ਉਹਨਾਂ ਦਾ ਤਾਂ ਕਸੂਰ ਇਹ ਹੋ ਗਿਆ ਕਿ ਉਹਨਾਂ ਨੇ ਤਾਂ ਪੰਜਾਬ ਨਾਲ ਕੋਝਾ ਮਜ਼ਾਕ ਕੀਤਾ। ਜਿਹੜੇ ਸਾਡੀ ਆਪਣੀ ਪਾਰਟੀ ਦੀ ਸਰਕਾਰ ਹੈ ਆਮ ਆਦਮੀ ਦੀ, ਇਹਨਾਂ ਨੇ ਜਿੱਦਣ ਦੇ ਹੜ੍ਹ ਆਏ ਨੇ, ਇਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਅਸੀਂ ਕਰਨਾ ਕੀ ਹੈ। ਇਹਨਾਂ ਦੇ ਕੋਲ ਕੋਈ ਮੈਕੈਨਿਜ਼ਮ ਨਹੀਂ। ਫਰਜ਼ ਕਰੋ ਕਿਤੇ ਬੰਨ ਟੁੱਟ ਗਿਆ, ਇਹਨਾਂ ਦੀ ਕੋਈ ਮਸ਼ੀਨਰੀ ਨਹੀਂ ਪਹੁੰਚੀ ਉੱਥੇ, ਆਪੇ ਲੋਕਾਂ ਨੇ ਆਪ ਬੰਨ ਲਾ ਕੇ, ਟਰੈਕਟਰ ਲਾ ਕੇ ਕੰਮ ਸ਼ੁਰੂ ਕਰਤਾ। ਕੋਈ ਇਹਨਾਂ ਨੇ ਫਲੱਡ ਪ੍ਰੋਟੈਕਸ਼ਨ ਵਰਕਸ ਦੀ ਪਹਿਲਾਂ 6 ਮਹੀਨੇ ਮੀਟਿੰਗ ਨਹੀਂ ਕੀਤੀ। ਇਹਨਾਂ ਨੂੰ ਪਤਾ ਸੀ 2023 ਚ ਵੀ ਹੜ੍ਹ ਆਏ ਨੇ, 1988 ਚ ਵੀ ਹੜ੍ਹ ਆਏ ਨੇ, ਕਿਹੜੇ ਕਿਹੜੇ ਬੰਨ ਦੇ ਪੁਆਇੰਟਸ ਵੀਕ ਨੇ, ਟੁੱਟ ਸਕਦੇ ਨੇ, ਕੋਈ ਪ੍ਰੈਪਰੇਸ਼ਨ ਨਹੀਂ ਸੀ। ਅੱਛਾ, ਹੜ੍ਹ ਆ ਗਏ ਤੇ ਜਿਹੜੀ ਰਿਲੀਫ ਮਟੀਰੀਅਲ ਹੈ ਉਹ ਨਹੀਂ ਪਹੁੰਚਾ ਸਕੇ ਕੋਈ ਵੀ। ਉਹ ਸਾਰਾ ਪੰਜਾਬ ਦੇ ਲੋਕਾਂ ਨੇ ਆਪੇ ਹੀ ਜਾਂ NRIs ਨੇ ਆਣ ਕੇ ਇੱਥੇ ਲੋਕਾਂ ਦੇ ਵਿੱਚ ਪਹੁੰਚਦਾ ਕੀਤਾ ਐਮਰਜੈਂਸੀ ਆਈਟਮਸ ਜਿਹੜੀਆਂ ਜ਼ਰੂਰੀ ਸੀ। ਮੈਨੂੰ ਕੱਲ ਤੱਕ ਪਤਾ ਸੀਗਾ ਕਿ ਸ਼ਾਇਦ 71 ਕਰੋੜ ਰੁਪਈਆ ਭਗਵੰਤ ਮਾਨ ਨੇ ਰਿਲੀਜ਼ ਕੀਤਾ ਵਾ ਫਲੱਡ ਰਿਲੀਫ ਵਾਸਤੇ। 71 ਕਰੋੜ ਰੁਪਈਆ ਕੀ ਹੈ? ਉਹ ਤਾਂ ਮੈਨੂੰ ਲੱਗਦਾ ਇਹਨਾਂ ਚੀਚੀ ਨੂੰ ਵੀ ਨਹੀਂ ਉਹਦੇ ਨਾਲ ਕੋਈ ਮਦਦ ਮਿਲ ਸਕਦੀ। ਸੋ ਆਮ ਆਦਮੀ ਪਾਰਟੀ ਸਰਕਾਰ ਵੀ ਫੇਲ ਹੋ ਗਈ ਫਲੱਡ ਵਿੱਚ, ਇਹਨਾਂ ਦੇ ਕੋਲ ਕੋਈ ਪਾਲਿਸੀ ਨਹੀਂ। ਤੁਸੀਂ ਜਿਹੜਾ ਕੀਤਾ ਕਿ ਸੈਂਟਰਲ ਡਿਜ਼ਾਸਟਰ ਫੰਡ ਪਿਆ ਇਹਨਾਂ ਕੋਲ, ਭਗਵੰਤ ਕਹੀ ਜਾਂਦਾ ਸਾਡੇ ਕੋਲ ਪੈਸੇ ਬਹੁਤ ਪਏ ਹੋਏ ਨੇ, ਇਹਨਾਂ ਦੇ ਮਿਨਿਸਟਰਸ ਕਹੀ ਜਾਂਦੇ ਸਾਡੇ ਕੋਲ ਪੈਸੇ ਨਹੀਂ ਹੈਗੇ। ਮਤਲਬ ਖੱਬੇ ਹੱਥ ਨੂੰ ਨਹੀਂ ਪਤਾ ਕਿ ਸੱਜਾ ਹੱਥ ਕੀ ਸਰਕਾਰ ਦਾ ਕਰ ਰਿਹਾ। ਸੋ ਇਹ ਸਾਰਾ ਕ੍ਰਾਈਸਿਸ ਵਿੱਚ ਇਹ ਸਰਕਾਰ ਬਹੁਤ ਬੁਰੀ ਤਰ੍ਹਾਂ ਫੇਲ ਹੋਈ।
ਤੇ ਫਾਈਨੈਂਸ਼ੀਅਲ ਕ੍ਰਾਈਸਿਸ ਵੱਲ ਵੱਧ ਰਿਹਾ ਪੰਜਾਬ, ਦੇਖ ਰਹੇ ਹੋ ਕਿ ਸਿਚੁਏਸ਼ਨ ਜੋ
ਉਹ ਤਾਂ ਆਲਰੇਡੀ ਵੱਧ ਚੁੱਕਾ ਜੀ, ਉਹ ਤਾਂ ਆਲਰੇਡੀ ਵੱਧ ਚੁੱਕਾ, ਕਿਉਂਕਿ ਸਾਡੇ ਪੰਜਾਬ ਤੇ ਇਸ ਵਕਤ ਆਲਮੋਸਟ 4 ਲੱਖ ਕਰੋੜ ਦਾ ਕਰਜ਼ਾ ਵਾ। ਇਹਨਾਂ ਦੀ ਸਰਕਾਰ ਨੇ ਪਿਛਲੇ 3 ਸਾਲਾਂ 'ਚ ਮੋਰ ਦੈਨ 1 ਲੱਖ ਕਰੋੜ ਐਡ ਕੀਤਾ ਵਾ। 3 ਲੱਖ ਕਰੋੜ ਤਾਂ ਇਹਨਾਂ ਨੇ ਇਨਹੈਰਿਟ ਕੀਤਾ, ਪਰ ਯਾਦ ਰਹੇ ਕਿ ਇਹ 3 ਲੱਖ ਕਰੋੜ ਪੰਜਾਬ ਚੜਿਆ ਵਾ 30 ਸਾਲਾਂ 'ਚ। 92 ਤੋਂ ਸ਼ੁਰੂ ਹੋਇਆ ਕਰਜ਼ਾ ਪੰਜਾਬ 'ਚ, 2022 ਤੱਕ 3 ਲੱਖ ਕਰੋੜ, that means ਹਰ 10 ਸਾਲ ਬਾਅਦ 1 ਲੱਖ ਕਰੋੜ ਐਡ ਹੁੰਦਾ ਸੀ। ਇਹਨਾਂ ਨੇ ਤੇ 3 ਸਾਲਾਂ 'ਚ 1 ਲੱਖ ਕਰੋੜ ਐਡ ਕਰਤਾ, 4 ਲੱਖ ਕਰੋੜ ਰੁਪਇਆ ਕਰਜ਼ਾ। ਸੋ ਉਹਦੇ ਵਿੱਚ ਵੀ ਬਹੁਤ ਵੱਡੇ ਪੱਧਰ ਤੇ ਜ਼ਿੰਮੇਵਾਰ ਨੇ। ਬਹੁਤ ਪੈਸਾ ਫਜ਼ੂਲ ਖਰਚੀਆਂ ਤੇ, ਸਿਕਿਉਰਿਟੀਆਂ ਤੇ, ਜਹਾਜ਼ਾਂ ਤੇ, ਹੈਲੀਕਾਪਟਰਾਂ ਤੇ, ਪਬਲਿਸਿਟੀ ਤੇ ਬਹੁਤ ਉਡਾਇਆ ਗਿਆ ਵਾ, ਜਿਹੜਾ ਕਿ ਬਚਾਇਆ ਜਾ ਸਕਦਾ।
ਇਹਦੇ ਨਾਲ ਜਿਹੜੇ ਬਾਕੀ, ਜਿਵੇਂ ਤੁਸੀਂ ਸਾਹਮਣੇ ਆ ਕੇ ਬੋਲਦੇ ਹੋ, ਇਹਨਾਂ ਦੇ ਬੰਦਿਆਂ ਨੂੰ ਕਿਉਂ ਨਹੀਂ ਸਮਝ ਲੱਗ ਰਹੀ ਹੈਗੀ? ਵਿੱਚ ਇੱਕ ਬੰਦਾ ਬੋਲਿਆ ਹੁਣੇ ਪਠਾਨ ਮਾਜਰਾ ਦਾ ਸੀਨ ਹੋਇਆ।
ਨਹੀਂ, ਇਹਨਾਂ ਦੇ ਬੰਦੇ ਜਿਹੜੇ ਨਾ ਜੀ, ਇਹਨਾਂ ਦੇ ਬੰਦੇ ਜਿਹੜੇ ਨੇ ਨਾ, ਉਹ ਪਹਿਲਾਂ ਇਹ ਅੱਛੀ ਤਰ੍ਹਾਂ ਸਮਝੋ ਕਿ ਇਹ ਪਾਰਟੀ ਬਹੁਤ ਡਿਕਟੇਟਰ ਟਾਈਪ ਤਰੀਕੇ ਨਾਲ ਚੱਲਦੀ ਹੈ। ਇਹਨਾਂ ਨੇ ਖਬਰਦਾਰ ਕੀਤਾ ਹੋਇਆ ਐਮਐਲਏ, ਹਰ ਐਮਐਲਏ ਦੇ ਉੱਤੇ ਇੱਕ ਬੰਦਾ ਦਿੱਲੀ ਦਾ ਬਿਠਾਇਆ, ਹਰ ਮਿਨਿਸਟਰ ਦੇ ਉੱਤੇ ਦਿੱਲੀ ਦਾ। ਉਹ ਜਿਹੜੀ ਸਕ੍ਰਿਪਟ ਦਿੰਦੇ ਉਹੀ ਬੋਲ ਸਕਦੇ ਨੇ। ਅਗਰ ਪਠਾਨ ਮਾਜਰੇ ਨੇ ਕੋਈ ਜੁਰਤ ਕੀਤੀ ਤੇ ਉਹਦੇ ਤੇ ਪਰਚਾ ਦਰਜ ਕਰਕੇ ਉਹਨੂੰ ਭਗੌੜਾ, ਉਹਨੂੰ ਸ਼ਾਇਦ ਐਨਕਾਊਂਟਰ ਕਰਨ ਦੇ ਚੱਕਰ ਵਿੱਚ।
ਬਿਲਕੁਲ ਬਿਲਕੁਲ
ਸੋ ਉਹ ਜਿਹੜਾ ਪਠਾਨ ਮਾਜਰੇ ਨੇ ਇਹਨਾਂ ਨੇ ਬਦਲਾਖੋਰੀ ਕੱਢੀ ਹੈ ਨਾ, ਉਹ ਬਾਕੀ 91 92 ਨੂੰ ਸੁਨੇਹਾ ਦਿੱਤਾ ਕਿ ਖਬਰਦਾਰ ਜੇ ਤੁਸੀਂ ਬੋਲੇ ਪੰਜਾਬ ਦੇ ਹੱਕ 'ਚ ਤੇ ਤੁਹਾਡਾ ਹਸ਼ਰ ਪਠਾਨ ਮਾਜਰੇ ਵਾਲਾ ਕਰਾਂਗੇ। ਹਾਂ, ਜਦ ਤੱਕ ਦਿੱਲੀ ਦੀ ਜੈ ਜੈਕਾਰ ਕਰੋਗੇ, ਅਸੀਂ ਯੈਸ ਮੈਨ ਆ, ਅਸੀਂ ਨਾਰੇ ਲਾਉਣ ਜੋਗੇ ਆ, ਕੇਜਰੀਵਾਲ ਦੇ ਹੱਕ 'ਚ ਆ, ਉਦੋਂ ਤੱਕ ਕੋਈ ਪ੍ਰੋਬਲਮ ਨਹੀਂ। The moment they will speak for Punjab, they will be victimized and threatened like all the other opposition ਸਾਰਿਆਂ ਨਾਲ ਹੀ ਹੈ ਜੀ, ਮਤਲਬ ਮੇਰੇ ਨਾਲ, ਹੋਰ ਕਾਂਗਰਸ ਦੇ ਦਰਜਨਾਂ ਲੀਡਰ, ਮਾਲੀ ਸਾਹਿਬ ਨਾਲ, ਹੋਰ ਭਾਨੇ ਟਰੈਵਲ ਏਜੰਟਾਂ ਦਾ ਲੜਾਈ ਲੜਦਾ ਉਹਦੇ ਨਾਲ, ਕਿੰਨਿਆਂ ਨਾਲ ਨਹੀਂ।
ਤੇ ਇਹ ਗੱਲ ਕੁੰਵਰ ਵਿਜੇ ਪ੍ਰਤਾਪ ਨਾਲ?
ਸੋ ਇਸ ਕਰਕੇ ਇਹ ਇੱਕ ਤਾਨਾਸ਼ਾਹ ਪਾਰਟੀ ਤੇ ਤਾਨਾਸ਼ਾਹ ਸਰਕਾਰ ਚੱਲ ਰਹੀ ਪੰਜਾਬ ਦੇ ਵਿੱਚ।
4 ਸਾਲ ਹੁਣ ਹੋਣ ਵਾਲੇ ਆ, ਰਹਿ ਗਿਆ ਪਿੱਛੇ 1 ਸਾਲ। ਹੁਣ ਤੁਸੀਂ ਕਿਵੇਂ ਵੇਖ ਰਹੇ ਹੋ, 4 ਸਾਲ ਕਿਵੇਂ ਲੱਗੇ? ਤੁਹਾਡੇ ਲਈ ਤਾਂ ਬਹੁਤ ਹੀ ਸਟਰਗਲਿੰਗ ਰਹੇ, ਜਿਵੇਂ ਤੁਹਾਡੇ ਤੇ ਪਰਚੇ ਦਰਜ ਹੋਏ, ਤੁਹਾਨੂੰ ਸਵੇਰੇ ਸਵੇਰੇ ਅਰੈਸਟ ਕਰਨ ਆ ਗਏ। ਜੇ ਪਿੱਛੇ ਮੁੜ ਕੇ ਆਪਾਂ ਵੇਖਦੇ ਹਾਂ, 4 ਸਾਲ ਕਿਵੇਂ ਦੇ ਲੱਗ ਰਹੇ ਨੇ ਕਿ ਇਹ ਕਿੱਦਾਂ ਨਿਕਲ ਗਏ? ਮਤਲਬ
ਬਹੁਤ ਮਾੜਾ ਰਾਜ ਦਿੱਤਾ ਜੀ ਇਹਨਾਂ ਨੇ। ਜਿਹੜੇ ਕਹਿੰਦੇ ਸੀ ਅਸੀਂ ਬਦਲਾਵ ਲੈ ਕੇ ਆਵਾਂਗੇ, ਜਿੰਨਾ ਉਜਾੜਾ, ਜਿੰਨੀ ਕਰਪਸ਼ਨ, ਜਿੰਨਾ ਪੰਜਾਬ ਦਾ ਐਸਟੈਬਲਿਸ਼ਡ ਸਿਸਟਮ ਨੂੰ ਡੀਰੇਲ ਕੀਤਾ। ਅੱਜ ਤੁਸੀਂ ਥਾਣੇ ਚਲ ਜਾਓ, ਤੁਸੀਂ ਕੋਈ ਕੰਮ ਨਹੀਂ, ਕੋਈ ਸੁਣਵਾਈ ਨਹੀਂ। ਜੋ ਹਲਕੇ ਦਾ ਇੰਚਾਰਜ, ਜੋ ਐਮਐਲਏ ਕਹਿੰਦਾ ਉਹਦੀ ਗੱਲ ਚੱਲਦੀ ਹੈ, ਜੋ ਦਿੱਲੀ ਵਾਲੇ ਕਹਿੰਦੇ ਉਹਦੀ ਗੱਲ ਚੱਲਦੀ ਹੈ। ਤੁਸੀਂ ਜਿਹੜਾ ਮਰਜ਼ੀ ਕ੍ਰਾਈਮ ਕਰਕੇ, ਇਹਨਾਂ ਦੇ ਜਿਹੜੇ ਪਾਰਟੀ ਦੇ ਬੰਦੇ ਨੇ ਬੜੇ ਸੋਹਣੇ ਅਵਾਰਾ ਘੁੰਮਦੇ ਨੇ। ਇਸ ਕਰਕੇ ਇਹਨਾਂ ਨੇ ਇੱਕ ਐਸਟੈਬਲਿਸ਼ਡ ਸਿਸਟਮ ਆਫ ਵਰਕਿੰਗ ਨੂੰ ਡੀਰੇਲ ਕੀਤਾ ਵਾ, ਸਾਰੀ ਅਫਸਰਸ਼ਾਹੀ ਨੂੰ ਦਬਾਇਆ ਹੋਇਆ ਵਾ। ਜਿਹੜਾ ਆਖੇ ਨਹੀਂ ਲੱਗਦਾ ਉਹਨੂੰ ਸਸਪੈਂਡ ਕਰ ਦਿੰਦੇ ਨੇ, ਫਿਰ ਤੋਂ ਮਿੰਨਤਾਂ ਕਢਾਉਂਦੇ ਨੇ। ਆ ਤੁਸੀਂ ਦੇਖਿਆ ਵਿਜੀਲੈਂਸ ਵਿੱਚ ਕਿੱਦਾਂ ਚਾਰ ਚੀਫ ਡਾਇਰੈਕਟਰ ਬਦਲੇ ਗਏ ਡੇਢ ਮਹੀਨੇ 'ਚ। ਕਿਸੇ ਸਰਕਾਰ ਨੇ ਅੱਜ ਤੱਕ ਬਦਲੇ ਨੇ? ਸਾਰੇ ਸਸਪੈਂਡ ਕਰਤੇ, ਫਿਰ ਉਹਨਾਂ ਕੋਲੋਂ ਮਿੰਨਤਾਂ ਕਢਾ ਕੇ ਉਹਨਾਂ ਨੂੰ ਦੁਬਾਰਾ ਰੀਹੈਬਿਲਿਟੇਟ ਕਰਦੇ ਨੇ।
ਸਸਪੈਂਡ ਵੀ ਹੋ ਗਏ।
ਸੋ I would say ਕਿ ਪਹਿਲੀ ਵਾਰ ਸਾਡੇ 75 ਸਾਲ ਦੇ ਇਤਿਹਾਸ ਵਿੱਚ ਲੋਕਾਂ ਨੇ ਐਡੀ ਮਾੜੀ ਸਰਕਾਰ ਦੇਖੀ ਹੈ। ਔਰ ਫਲੱਡਸ ਵਿੱਚ ਆਣ ਕੇ ਤਾਂ ਬਿਲਕੁਲ ਬੇੜਾ ਗਰਕ ਹੋ ਗਿਆ, ਪਰਦਾ ਚੱਕਿਆ ਗਿਆ। ਹੁਣ ਲੋਕੀ ਇਹਨਾਂ ਨੂੰ ਇਹ ਕਹਿ ਰਹੇ ਨੇ ਕਿ ਤੁਹਾਡਾ ਅਸੀਂ ਜਲੂਸ 2027 ਚ ਕੱਢਾਂਗੇ। ਜ਼ਿਆਦਾ ਸ਼ਬਦ ਵੀ ਅਪਸ਼ਬਦ ਬੋਲੇ ਜਿਹੜੇ ਮੈਂ ਬੋਲ
ਬਿਲਕੁਲ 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 ਆਪਾਂ ਵੀ ਗਰਾਊਂਡ ਤੇ ਜਾ ਕੇ ਦੇਖਿਆ ਹੈ, ਬਹੁਤ ਸਾਰੀਆਂ ਚੀਜ਼ਾਂ ਸੁਣਨ ਨੂੰ ਮਿਲੀਆਂ। ਸਰ, ਇਹਦੇ ਨਾਲ ਹੀ ਜੇ ਆਪਾਂ ਤੁਹਾਡੀ ਗੱਲ ਕਰ ਲਈਏ ਪਾਰਟੀ ਦੇ, ਤੁਹਾਨੂੰ ਨਹੀਂ ਲੱਗਦਾ ਕਿ ਤੁਹਾਡੀ ਕਾਂਗਰਸ ਦੇ ਵਿੱਚ ਓਵਰ ਡੈਮੋਕ੍ਰੇਸੀ ਹੋ ਰਹੀ ਹੈ?
ਤੁਹਾਡੇ ਨਾਲ ਮੈਂ ਕੁਝ ਹੱਦ ਤੱਕ ਸਹਿਮਤ ਹਾਂ ਕਿ ਕੁਝ ਚਰਚਾ ਹੈ, ਕੁਝ ਸਾਡੇ ਆਪਸ ਵਿੱਚ ਡਿਫਰੈਂਸਸ ਸੀ, ਲੇਕਿਨ ਦਿੱਲੀ ਸਾਰੀ ਲੀਡਰਸ਼ਿਪ ਨੂੰ ਬਿਠਾ ਕੇ ਸਾਡੇ ਜਿਹੜੇ ਇੰਚਾਰਜ ਨੇ ਭੂਪੇਸ਼ ਬਘੇਲ ਜੀ, ਫਾਰਮਰ ਚੀਫ ਮਿਨਿਸਟਰ ਛੱਤੀਸਗੜ੍ਹ, ਉਹਨਾਂ ਨੂੰ ਅੱਛੀ ਤਰ੍ਹਾਂ ਸਾਰਿਆਂ ਨੂੰ ਸਮਝਾਇਆ ਹੋਇਆ ਵਾ। ਮੈਨੂੰ ਹੁਣ ਇਦਾਂ ਕੋਈ ਬਲੇਟੈਂਟਲੀ ਕੋਈ ਗਲਤ ਗੱਲ ਹੁੰਦੀ ਨਜ਼ਰ ਨਹੀਂ ਆ ਰਹੀ, ਪਰ ਹੁਣ ਪੰਜਾਬ ਦੇ ਵਿੱਚ ਹਾਲਾਤ ਇਹ ਆ ਕਿ ਜਿਹੜਾ ਪੇਡ ਮੀਡੀਆ ਵਾ, ਉਹ ਉਹਨੂੰ ਉਛਾਲਦਾ ਹੀ ਇੰਨਾ ਵੱਡਾ ਵਾ ਕਿ ਕਾਂਗਰਸ ਦੇ ਬੜੇ ਜ਼ਿਆਦਾ ਡਿਫਰੈਂਸਸ ਨੇ। ਇੰਨੇ ਡਿਫਰੈਂਸਸ ਨਹੀਂ ਜਿੰਨੇ ਮੀਡੀਆ ਪੰਜਾਬ ਦਾ ਮੇਨ ਸਟ੍ਰੀਮ ਜਿਹੜਾ ਉਠਾ ਰਿਹਾ ਵਾ।
ਅਸੀਂ ਇਲੈਕਸ਼ਨ ਜਿਮਨੀ ਚੋਣਾਂ ਦੇਖ ਲਈ ਜਿਵੇਂ।
ਛੋਟੇ ਮੋਟੇ ਹੁੰਦੇ ਨੇ, ਛੋਟੇ ਮੋਟੇ ਡਿਫਰੈਂਸਸ ਹੁੰਦੇ ਨੇ, ਉਹ ਚੱਲਦੇ ਨੇ, ਮੈਂ ਮੰਨਦਾ ਵੀ ਹਾਂ, ਪਰ ਆਮ ਕੁਆਇਟ ਸ਼ੋਰ ਕਿ ਅਸੀਂ ਪੰਜਾਬ ਨੂੰ ਅਹਿਮੀਅਤ ਦਿੰਦੇ ਹੋਏ, ਸਾਡੀ ਲੀਡਰਸ਼ਿਪ ਜਿਹੜੀ ਪੰਜਾਬ ਨੂੰ ਸੁਹਿਰਦ ਹੁੰਦਿਆਂ ਹੋਇਆਂ ਆਪਣੀ ਛੋਟੀ ਮੋਟੀ ਖਾਨਾ ਜੰਗੀ ਉਹ ਬੰਦ ਕਰ।
ਜਿਵੇਂ ਲੁਧਿਆਣਾ 'ਚ ਅਸੀਂ ਦੇਖਿਆ, ਲੁਧਿਆਣਾ ਇਲੈਕਸ਼ਨ 'ਚ ਸਾਫ਼ ਨਜ਼ਰ ਆ ਰਿਹਾ ਸੀਗਾ, ਤੁਸੀਂ ਮੰਨਣਾ ਪੈਣਾ ਤੁਹਾਨੂੰ, ਤੁਸੀਂ ਵੀ ਨਹੀਂ ਉੱਥੇ ਦਿਖੇ, ਨਾ ਰਾਜਾ ਵੜਿੰਗ ਨਾ ਪ੍ਰਤਾਪ ਬਾਜਵਾ। ਉਹਦਾ ਖਮਿਆਜਾ ਤਾਂ ਆਖਿਰਕਾਰ ਪੂਰੀ ਪਾਰਟੀ ਨੂੰ ਪਿਆ।
ਫਰਕ ਤਾਂ ਪੈਂਦਾ ਹੀ ਆ ਜੇ ਜਦੋਂ ਪਾਰਟੀ ਦਾ ਇੱਕ ਵਰਗ ਲੜਦਾ ਤੇ ਇੱਕ ਵਰਗ ਨਹੀਂ ਲੜਦਾ ਤੇ ਪਾਰਟੀ ਦਾ ਫਰਕ ਤਾਂ ਪੈਂਦਾ ਹੀ।
ਬਿਲਕੁਲ। ਤੇ ਇਹਦੇ ਨਾਲ ਹੀ ਜਿਵੇਂ ਹੜ੍ਹਾਂ ਦੇ ਵਿੱਚ ਲੋਕਾਂ ਨੇ ਸੇਵਾ ਕੀਤੀ, ਤੁਸੀਂ ਵੀ ਵੱਧ ਚੜ੍ਹ ਕੇ ਅੱਗੇ ਹੋਏ, ਬਾਕੀ ਪਾਰਟੀਆਂ ਵੀ।
ਹਾਂਜੀ,
ਸੁਖਬੀਰ ਬਾਦਲ ਬੜੇ ਚਰਚਾ 'ਚ ਰਹੇ ਜਦੋਂ ਉਹਨਾਂ ਨੇ ਨੋਟ ਵੰਡੇ, ਪੈਸੇ ਵੰਡੇ। ਕਿਵੇਂ ਵੇਖ ਰਹੇ ਹੋ ਕਮਬੈਕ ਉਹਨਾਂ ਦਾ? ਲੱਗਦਾ ਕਿ ਲੋਕਾਂ 'ਚ ਥੋੜਾ ਹੋਇਆ ਉਸ ਤਰ੍ਹਾਂ ਦਾ?
ਦੇਖੋ, ਗੱਲ ਇਹ ਆ ਕਿ ਅਕਸਰ ਪੋਲੀਟੀਕਲ ਪਾਰਟੀ ਆ, ਉਹਦਾ ਇੱਕ ਪ੍ਰੈਜ਼ੀਡੈਂਟ ਆ, ਉਹਨਾਂ ਨੇ ਆਪਣੀ ਐਕਟੀਵਿਟੀ ਦਿਖਾਈ ਆ। ਉਹ ਐਕਟੀਵਿਟੀ ਵਿੱਚ ਥੋੜਾ ਡਾਊਟ ਵੀ ਪੈ ਗਿਆ ਕਿ ਸ਼ਾਇਦ ਆਪਣੀ ਪਾਰਟੀ ਬੰਦਿਆਂ ਨੂੰ ਹੀ ਪੈਸੇ ਦੇ ਰਹੇ ਨੇ। ਕੁਛ ਇਹ ਵੀ ਇਲਜ਼ਾਮ ਲੱਗ ਰਹੇ ਨੇ ਕਿ ਪੈਸਾ ਐਸਜੀਪੀਸੀ ਦਾ ਤਾਂ ਨਹੀਂ ਆ ਰਿਹਾ।
ਜੀ ਜੀ ਬਿਲਕੁਲ।
ਬਟ ਇਹਨੂੰ ਅਕਾਲੀ ਦਲ ਦਾ ਕੋਰ ਇਸ਼ੂ ਕੀ ਹੈ ਜਿੱਥੇ ਉਹ ਮਰ ਰਹੇ ਨੇ, ਉਹ ਹੈਗਾ ਬੇਅਦਬੀਆਂ ਦੀ ਬੇਇਨਸਾਫੀ।
ਹੂੰ ਹੂੰ ਹੂੰ
ਜਦ ਤੱਕ ਉਹ ਬਲੌਟ, ਉਹ ਇਹਨਾਂ ਦੇ ਧੱਬਾ ਇਹਨਾਂ ਦੇ ਉਹ ਗਲੋਂ ਨਹੀਂ ਲੱਥੇਗਾ, ਉਨੀ ਦੇਰ ਤੱਕ ਇਹ ਵਾਲਾ ਜਿਹੜਾ ਰਵਾਇਤੀ ਅਕਾਲੀ ਦਲ ਹੈ, ਇਹਦੇ ਲਈ ਉੱਠਣਾ ਸੁਖਾਲਾ ਨਹੀਂ।
ਹੂੰ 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 ਤੇ ਇਹਦੇ ਨਾਲ ਹੀ BJP ਦੀ ਸਿਚੁਏਸ਼ਨ ਕਿਵੇਂ ਵੇਖ ਰਹੇ ਹੋ ਪੰਜਾਬ 'ਚ? ਰਾਈਜ਼ ਕਰ ਰਹੀ ਹੈ BJP ਜਿਵੇਂ ਅਸੀਂ
ਕਿਵੇਂ ਰਾਈਜ਼ ਕਰ ਦੂ? 1600 ਕਰੋੜ ਰੁਪਇਆ ਦੇ ਕੇ ਸਗੋਂ ਜਿਹੜੀ ਰਹਿੰਦੀ ਖੁੰਦੀ ਸੀ ਉਹਦੀ ਵੀ ਮਿੱਟੀ ਕਰਾ ਕੇ ਗਏ ਨੇ।
ਹੂੰ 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 ਹੂੰ
ਔਰ BJP ਜਿਹੜੀ ਆ ਉਹ ਪੰਜਾਬ ਦੀ ਪਲਸ ਨੂੰ ਨਹੀਂ ਸਮਝ ਰਹੀ, ਉਹ ਪੰਜਾਬ ਦੇ ਨਾਲ ਇੱਕ ਸੈਂਟਰਿਸਟ ਐਂਗਲ ਤੋਂ ਹੀ ਦੇਖ ਰਹੀ ਹੈ, ਇੱਕ ਨੈਸ਼ਨਲਿਸਟ ਐਂਗਲ ਤੋਂ ਦੇਖ ਰਹੀ, ਪੰਜਾਬ ਦੇ ਜਜ਼ਬਾਤਾਂ ਨੂੰ ਨਹੀਂ ਸਮਝ ਰਹੇ।
ਹੂੰ ਹੂੰ ਹੂੰ
ਪੰਜਾਬ ਦੇ ਜਿਹੜੇ ਰੈਜ਼ੋਲੂਸ਼ਨ ਕਰਨ ਵਾਲੇ ਇਸ਼ੂਜ਼ ਆ, ਅਕਸਰ ਸਰਕਾਰ ਰਹੀ ਆ 10 ਸਾਲ, ਕਿਸੇ ਕਿਸਾਨਾਂ ਦੇ ਵਾਸਤੇ ਕੁਝ ਪੈਕੇਜ ਨਹੀਂ ਦਿੱਤਾ ਗਿਆ, ਉਹਨਾਂ ਦੀ ਮੰਗਾਂ ਨਹੀਂ ਮੰਨੀਆਂ ਗਈਆਂ।
ਹੂੰ ਜੀ, ਹੂੰ ਹੂੰ
ਜੋ ਸਾਡੇ ਕ੍ਰਾਈਸਿਸ ਨੇ, ਜੋ ਸਾਡੇ ਧਾਰਮਿਕ ਮੰਗਾਂ ਨੇ, ਬੰਦੀ ਸਿੰਘਾਂ ਨੂੰ ਰਿਲੀਜ਼ ਕਰਨ ਦੀ ਗੱਲ ਆ, ਕੁਝ ਨਹੀਂ ਕੀਤਾ ਗਿਆ।
ਹੂੰ ਹੂੰ
ਉਲਟਾ ਕਾਲੇ ਲਾਜ਼ ਪੰਜਾਬ ਦੇ ਵਿੱਚ ਥੋਪੇ ਗਏ ਨੇ, NSA ਤੇ ਯੂਆਪਾ।
ਹੂੰ ਹੂੰ ਹੂੰ
ਇਸ ਕਰਕੇ ਮੈਨੂੰ ਕੋਈ ਉਮੀਦ ਨਹੀਂ ਕਿ ਉਹ ਕਿਸੇ ਤਰ੍ਹਾਂ ਦਾ ਉਹਨਾਂ ਦੇ ਕੋਲ ਕੋਈ, ਉਹ ਤਾਂ ਸਿਰਫ ਇੱਕ ਮੈਜੋਰਿਟੇਰੀਅਨ ਕਾਰਡ ਖੇਡਦੇ ਨੇ।
ਹੂੰ ਹੂੰ ਹੂੰ
ਜਿਵੇਂ ਲੋਕ ਸਭਾ ਦੇ ਵਿੱਚ ਰਾਮ ਮੰਦਿਰ ਦੇ ਨਾਮ ਦੇ ਉੱਤੇ ਉਹਨਾਂ ਨੂੰ ਵੋਟ ਪੈ ਗਈ ਹੈ, ਠੀਕ ਹੈ, ਬਟ ਇਹ ਹਰ ਵਾਰ ਨਹੀਂ ਪੈਂਦੀ ਹੁੰਦੀ, ਕਿਉਂਕਿ ਇੱਕ ਅੱਧਾ ਕੋਈ ਜਿਹੜਾ ਪੱਤਾ ਹੈ ਇੱਕ ਵਾਰ ਚੱਲਦਾ, ਰੋਜ਼-ਰੋਜ਼ ਇੱਕ ਹੀ ਗੱਲ ਤੇ।
ਬਿਲਕੁਲ ਰਾਈਟ। ਹੂੰ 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 ਹੂੰ
ਕੁਝ ਲੋਕ ਇਹ ਵੀ ਦੇਖਣਾ ਚਾਹੁੰਦੇ ਨੇ ਕਿ BJP ਦੀ ਪੰਜਾਬ ਪ੍ਰਤੀ ਦੇਣ ਕੀ ਹੈ, ਉਹ ਦੇਣ ਸਾਨੂੰ ਕੋਈ ਨਜ਼ਰ ਨਹੀਂ ਆ ਰਹੀ।
ਹੂੰ ਹੂੰ ਜਿਵੇਂ ਸੁਨੀਲ ਜਾਖੜ ਨੇ ਗੱਲ ਕਹੀ ਸੀ ਕਿ ਅਕਾਲੀ ਦਲ ਦੇ ਨਾਲ ਗੱਠਜੋੜ ਕਰਨ ਦਾ ਸਮਾਂ ਆ ਗਿਆ। ਹੁਣ ਅਕਾਲੀ ਦਲ ਵੀ ਤਿੰਨ ਬਣ ਗਏ, ਵਾਰਿਸ ਪੰਜਾਬ ਦਾ ਅੰਮ੍ਰਿਤਪਾਲ ਜਾਂ ਗਿਆਨੀ ਹਰਪ੍ਰੀਤ ਸਿੰਘ ਜਾਂ ਸੁਖਬੀਰ ਬਾਦਲ। ਇਹਨਾਂ ਦੇ ਵਿੱਚ ਜਿਹੜੀ ਹੁਣ BJP ਕਿੱਧਰ ਨੂੰ ਜਾ ਰਹੀ ਹੈਗੀ ਹੈ ਕਿ ਤੁਸੀਂ ਸਮਝਦੇ ਹੋ ਜਿੱਦਾਂ ਗੱਲਾਂ ਚੱਲਦੀਆਂ ਨੇ ਕਿ ਅੰਮ੍ਰਿਤਪਾਲ ਨੂੰ ਵੀ BJP ਵੱਲੋਂ ਥੋੜਾ ਕਹਿ ਲਓ ਗਾਈਡੈਂਸ ਦਿੱਤੀ ਜਾ ਰਹੀ ਹੈ, ਇੱਦਾਂ ਦੀਆਂ ਸੋਸ਼ਲ ਮੀਡੀਆ ਤੇ ਗੱਲਾਂ ਚੱਲ ਰਹੀਆਂ।
ਮੈਨੂੰ ਇੱਕ ਗੱਲ ਦੱਸੋ ਕਿ ਅਕਾਲੀ ਦਲ ਨੇ BJP ਨਾਲ ਕਿਸ ਗੱਲ ਤੋਂ ਨਾਤਾ ਤੋੜਿਆ ਸੀ? ਕਾਲੇ ਖੇਤੀ ਕਾਨੂੰਨਾਂ ਤੋਂ ਤੋੜਿਆ ਸੀ ਨਾ। ਉਹ ਤਾਂ ਜਿਉਂਦੇ ਤਿਉਂ ਖੜੇ ਨੇ। ਤੇ ਫਿਰ ਅਕਾਲੀ ਦਲ ਉਹਨਾਂ ਦੇ ਨਾਲ ਕਿਵੇਂ ਜਾਵੇਗਾ? ਕੋਈ ਵੀ ਅਕਾਲੀ ਦਲ 1 2 3 ਜਿਹੜਾ ਜੇ ਅਕਾਲੀ ਦਲ ਇੱਕ ਕਿਸਾਨਾਂ ਤੇ ਸਿੱਖਾਂ ਦੀ ਪਾਰਟੀ ਹੈ, ਜੇ ਕਿਸਾਨਾਂ ਦੀਆਂ ਮੰਗਾਂ ਹੀ ਨਹੀਂ ਮੰਨੀਆਂ ਗਈਆਂ ਔਰ ਉਹ ਕਿਸੇ ਗੱਲ ਤੋਂ ਟਸ ਤੋਂ ਮਸ ਨਹੀਂ ਹੋ ਰਹੀ BJP, ਕਿਹੜਾ ਅਕਾਲੀ ਦਲ ਉਹਨਾਂ ਨਾਲ ਸਮਝੌਤਾ ਕਰ ਦੂਗਾ? ਜੇ ਕਰਨਗੇ, I am very sure ਕਿ ਉਹ ਸਿੱਖ ਵੋਟ ਹੋਰ ਲੂਜ਼ ਕਰਨਗੇ।
ਤੇ ਇਹਦੇ ਨਾਲ ਹੀ ਜੇ ਇੰਟਰਨੈਸ਼ਨਲੀ ਮੁੱਦੇ ਦੀ ਗੱਲ ਕਰਾਂ ਕਿ ਆਸੇ-ਪਾਸੇ ਆਪਣੇ ਗੁਆਂਢੀ ਦੇਸ਼ਾਂ 'ਚ ਕੀ ਚੱਲ ਰਿਹਾ, ਨੇਪਾਲ ਹੋ ਗਿਆ, ਬੰਗਲਾਦੇਸ਼ ਹੋ ਗਿਆ, ਸ਼੍ਰੀਲੰਕਾ ਹੋ ਗਿਆ, ਉਹਦਾ ਇਨਫਲੂਐਂਸ ਤੁਹਾਨੂੰ ਲੱਗਦਾ ਕਿ ਮਤਲਬ ਸਲੀਪਰ ਸੈੱਲ ਵੋਟਰਸ ਦੇ ਵਿੱਚ
ਸੋਸ਼ਲ ਮੀਡੀਆ ਦਾ ਯੁੱਗ ਹੈ, ਲੋਕੀ ਦੇਖ ਹੀ ਰਹੇ ਨੇ। ਮਤਲਬ ਇੰਨੀ ਨੇਪਾਲ ਦੇ ਵਿੱਚ ਜਿੱਦਾਂ ਇੱਕ ਫਰਸਟ੍ਰੇਟ ਹੋ ਰਹੇ, ਸਿਸਟਮ ਤੋਂ ਫਰਸਟ੍ਰੇਟ ਹੋ ਰਹੇ ਨੇ ਲੋਕੀ। ਇਹ ਮਸਲਾ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਵੀ ਹੈ, because ਜਿਹੜਾ ਸਾਡਾ ਗ੍ਰੀਵੈਂਸ ਰਿਡਰੈਸਲ ਸਿਸਟਮ ਬਣਿਆ ਸੀ, ਅਦਾਲਤਾਂ, ਪੁਲਿਸ, ਐਡਮਿਨਿਸਟ੍ਰੇਟਿਵ ਮਸ਼ੀਨਰੀ, ਤੁਸੀਂ ਯਕੀਨ ਰੱਖਣਾ ਕਿ ਲੋਕੀ ਬਹੁਤ ਹਤਾਸ਼ ਨੇ ਉਹਨਾਂ ਤੋਂ। ਹਰ ਥਾਂ ਦੇ ਉੱਤੇ ਪੈਸੇ ਨਾਲ ਕੰਮ ਕਰਾਉਣਾ ਪੈਂਦਾ, ਹਰ ਥਾਂ ਦੇ ਉੱਤੇ ਸਿਫਾਰਿਸ਼ ਨਾਲ ਕੰਮ ਕਰਾਉਣਾ ਪੈਂਦਾ। ਜਿਹੜਾ ਆਮ ਨਾਗਰਿਕ ਆ ਉਹ ਇਹਨਾਂ ਸਿਸਟਮ ਤੋਂ ਬਹੁਤ ਜ਼ਿਆਦਾ ਹਤਾਸ਼ ਆ ਔਰ ਇਸ ਕਰਕੇ ਨੇਪਾਲ ਵਿੱਚ ਉਹ ਇਰਪਟ ਹੋ ਗਿਆ ਗੁੱਸਾ। ਹੋ ਸਕਦਾ ਉਹ ਕਿਸੇ ਸਟੇਜ ਤੇ ਸਾਡੇ ਦੇਸ਼ ਵਿੱਚ ਵੀ ਇਰਪਟ ਹੋ ਜਾਏ ਜੇ ਗਵਰਨਮੈਂਟਾਂ ਉਧਰ ਧਿਆਨ ਕਰਕੇ ਉਹਨਾਂ ਲੋਕਾਂ ਦੇ, ਆਮ ਸਧਾਰਨ ਲੋਕਾਂ ਦੇ ਇਸ਼ੂਜ਼ ਨੂੰ ਰਿਜ਼ੋਲਵ ਨਹੀਂ ਕਰੇਗੀ।
ਸੋ ਆਖਰੀ ਸਵਾਲ, ਹੁਣ ਦੀ ਅੱਗੇ ਦੀ ਕੀ ਪਲੈਨਿੰਗ ਚੱਲ ਰਹੀ ਹੈ? ਤਰਨਤਾਰਨ ਵੀ ਇਲੈਕਸ਼ਨ ਹੈ, ਫਿਰ 6 ਮਹੀਨੇ ਬਾਅਦ ਆਲਰੇਡੀ ਇਲੈਕਸ਼ਨ ਦੀ ਪਲੈਨਿੰਗ ਸ਼ੁਰੂ ਹੋ ਜਾਣੀ ਹੈ ਸਾਲ ਦੇ ਵਿੱਚ ਜੇ ਗੱਲ ਕਰੀਏ।
ਦੇਖੋ, ਇਹ ਤਾਂ ਤੁਸੀਂ ਇੱਕ ਗੱਲ ਮੰਨ ਕੇ ਚੱਲਦੇ ਹੋ ਨਾ ਕਿ ਸਾਡਾ ਇੱਕ ਕੇਡਰ ਬੇਸਡ ਪਾਰਟੀ ਆ, ਸਾਡੇ ਕੋਲ ਹਰ ਪਿੰਡ ਦੇ ਵਿੱਚ ਬੰਦੇ ਬੈਠੇ ਨੇ। ਸਾਡੀ ਨੈਸ਼ਨਲ ਪਾਰਟੀ ਇੱਕ ਹੋਣ ਦੇ ਨਾਤੇ ਇਹਨਾਂ ਦੀ ਇਲੈਕਸ਼ਨ ਵੇਲੇ ਤਾਂ ਹਰ ਵੇਲੇ ਤਿਆਰੀ ਰਹਿੰਦੀ ਹੈ। ਸਾਡਾ ਇੱਕ ਮੈਕੈਨਿਜ਼ਮ ਬਣਿਆ ਹੋਇਆ, ਸਟੇਟ ਦਾ ਯੂਨਿਟ ਰਿਕਮੈਂਡ ਕਰਦਾ, ਫਿਰ ਸੈਂਟਰਲ ਇਲੈਕਸ਼ਨ ਕਮੇਟੀ ਆ। ਤੇ ਇਹ ਤਾਂ ਕੋਈ ਨਵੀਂ ਗੱਲ ਨਹੀਂ ਕਿ ਅਸੀਂ ਇਲੈਕਸ਼ਨ ਪਹਿਲੀ ਵਾਰੀ ਲੜਨੀ ਆ। ਸਾਡੇ ਵੱਲੋਂ ਤਾਂ ਤਿਆਰੀ ਆ, ਚਾਹੇ ਉਹ ਜਿਮਨੀ ਚੋਣ ਲੜਾ ਲਓ ਤੇ ਚਾਹੇ 27 ਲੜਾਓ। ਹਾਂ, ਇਹਦਾ ਰੋਡ ਮੈਪ ਕੀ ਹੋਣਾ ਚਾਹੀਦਾ ਪੰਜਾਬ ਦੇ ਪ੍ਰਤੀ, ਉਹ ਰੋਡ ਮੈਪ ਤਿਆਰ ਕਰਨ ਵਾਸਤੇ ਹਲੇ ਸਾਡੇ ਕੋਲ ਸਮਾਂ ਹੈਗਾ ਔਰ ਅਸੀਂ ਇਹ ਚਾਹੁੰਦੇ ਹਾਂ ਕਿ ਪੰਜਾਬ ਨੂੰ ਨਾ ਸਿਰਫ ਅਸੀਂ ਇਹ ਕਿਹਾ ਕਿ ਇਹ ਬਹੁਤ ਮਾੜੇ ਨੇ, ਪਰ ਅਸੀਂ ਚੰਗਾ ਕੀ ਕਰਾਂਗੇ ਪੰਜਾਬ ਦੇ ਵਾਸਤੇ, ਉਹ ਰੋਡ ਮੈਪ ਸਾਨੂੰ ਪੰਜਾਬ ਦੇ ਲੋਕਾਂ ਦੀ ਕਚਹਿਰੀ ਵਿੱਚ ਰੱਖਣਾ ਪਵੇਗਾ।
ਮੁੱਖ ਮੰਤਰੀ ਕਿਹੜਾ ਪਸੰਦ ਕਰੋਗੇ? ਬੜੀ ਲੰਬੀ ਲਾਈਨ ਹੈਗੀ ਆ।
ਹਲੇ ਕੁਝ ਨਹੀਂ ਕਿਹਾ ਜਾ ਸਕਦਾ, ਐਵੇਂ ਜੀ ਕਿਆਫੇ ਨੇ ਸਾਰੇ, ਸਮਝ ਗਏ। ਅੱਜ ਮੈਂ ਕੋਈ ਵੀ ABC ਵਿਅਕਤੀ ਕਿਸੇ ਦਾ ਕਿਵੇਂ ਨਾਂ ਲੈ ਸਕਦਾ ਵਾ? It is like 1.5 ਸਾਲ ਦਾ ਸਮਾਂ ਪਿਆ ਵਾ। ਇਹ ਸਮਾਂ ਦੱਸੇਗਾ ਆਣ ਕੇ ਕਿ ਕੌਣ ਤੇ ਕੀ ਹੋਵੇਗਾ।
ਸੋ ਧੰਨਵਾਦ ਸਰ ਸਮਾਂ ਦੇਣ ਦੇ ਲਈ।
You welcome.
ਸੋ ਇਹ ਸਨ ਸਾਡੇ ਨਾਲ ਸੁਖਪਾਲ ਖਹਿਰਾ ਜੀ, ਜਿਨ੍ਹਾਂ ਨੇ ਪੂਰੇ ਮੁੱਦਿਆਂ ਦੇ ਉੱਤੇ ਖੁੱਲ੍ਹ ਕੇ ਗੱਲਬਾਤ ਕੀਤੀ ਹੈ ਤੇ ਇੰਟਰਨੈਸ਼ਨਲੀ ਮੁੱਦਿਆਂ ਦੇ ਉੱਤੇ ਵੀ ਕੀ ਅਸਰ ਪੈ ਸਕਦਾ ਹੈ ਇੰਡੀਆ ਦੇ ਵਿੱਚ, ਖਾਸ ਕਰ ਉਹਨਾਂ ਲੋਕਾਂ ਦੇ ਮਨਾਂ ਦੇ ਵਿੱਚ ਵੀ ਜਿਨ੍ਹਾਂ ਦੇ ਮਨਾਂ ਦੇ ਉੱਤੋਂ ਪੋਲੀਟੀਕਲੀ ਕਹਿ ਲਓ ਕਿ ਆਸ ਉਮੀਦਾਂ ਟੁੱਟ ਚੁੱਕੀਆਂ ਨੇ। ਤੇ ਬਾਕੀ ਰਹੀ ਗੱਲ ਕਾਂਗਰਸ ਦੇ ਇਕੱਠੇ ਹੋਣ ਦੀ, ਉਹ ਇਕਜੁੱਟਤਾ ਸਾਹਮਣੇ ਨਜ਼ਰ ਆਉਣ ਵਾਲੀ ਦਿਖਾਈ ਦੇ ਸਕਦੀ ਹੈ। ਤੁਸੀਂ ਵੇਖਦੇ ਰਹੋ Punjab Tak.